ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਹਾਜ਼ਰ ਹਾਂ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਪਸੰਦ ਆਵੇਗੀ। 6 ਸਾਲਾਂ ਦੀ ਜਸਲੀਨ ਘਰ ਦੀ ਮੇਡ ਹਰਦੀਪ ਦੇ ਨਾਲ ਸ਼ਾਮ ਨੂੰ ਪਾਰਕ ਵਿੱਚ ਖੇਡ ਰਹੀ ਸੀ। ਉਸ ਨੂੰ ਦੇਖ ਕੇ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਹੀ ਅਮੀਰ ਘਰ ਦੀ ਹੋਵੇ। ਕੁਝ ਦੇਰ ਤੱਕ ਖੇਡਣ ਤੋਂ ਬਾਅਦ ਹਰਦੀਪ ਨੇ ਉਸ ਨੂੰ ਕਿਹਾ, "ਚਲੋ ਜਸਲੀਨ ਬੇਟਾ, ਘਰ ਚੱਲਦੇ ਹਾਂ।" ਹਰਦੀਪ ਨੇ ਉਸ ਦਾ ਹੱਥ ਫੜਿਆ ਤੇ ਦੋਵੇਂ ਘਰ ਵੱਲ ਜਾਣ ਲੱਗੀਆਂ। ਪਰ ਉਦੋਂ ਹੀ ਜਸਲੀਨ ਦੀ ਨਜ਼ਰ ਸੜਕ ਦੇ ਕਿਨਾਰੇ ਲੱਗੀ ਇੱਕ ਖਿਡੌਣਿਆਂ ਦੀ ਦੁਕਾਨ 'ਤੇ ਗਈ। ਉਸ ਨੂੰ ਇੱਕ ਵੱਡਾ ਜਿਹਾ ਟੈਡੀ ਬੀਅਰ ਦਿਸਿਆ। ਉਹ ਹਰਦੀਪ ਨੂੰ ਕਹਿਣ ਲੱਗੀ, "ਆਂਟੀ, ਮੈਨੂੰ ਟੈਡੀ ਬੀਅਰ ਦਵਾ ਦਿਓ ਨਾ ਪਲੀਜ਼।" ਤਾਂ ਹਰਦੀਪ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ, "ਬੇਟਾ, ਕੱਲ੍ਹ ਨੂੰ ਤੇਰੀ ਮੰਮੀ ਦੀ ਛੁੱਟੀ ਹੈ, ਉਹ ਕੱਲ੍ਹ ਨੂੰ ਤੈਨੂੰ ਇਹ ਟੈਡੀ ਬੀਅਰ ਦਵਾ ਦੇਵੇਗੀ।" ਪਰ ਜਸਲੀਨ ਨਹੀਂ ਮੰਨੀ। ਉਹ ਕਹਿਣ ਲੱਗੀ, "ਨਹੀਂ ਆਂਟੀ, ਮੈਨੂੰ ਹੁਣੇ ਚਾਹੀਦਾ ਹੈ, ਮੈਨੂੰ ਹੁਣੇ ਲਿਆ ਕੇ ਦਿਓ, ਨਹੀਂ ਤਾਂ ਮੈਂ ਘਰ ਨਹੀਂ ਜਾਊਂਗੀ।" ਇਹ ਕਹਿੰਦੇ ਹੋਏ ਉਹ ਗੁੱਸੇ ਵਿੱਚ ਸੜਕ 'ਤੇ ਹੀ ਬੈਠ ਗਈ। ਹਰਦੀਪ ਉਸ ਨੂੰ ਘਰ ਜਾਣ ਨੂੰ ਕਹਿੰਦੀ ਰਹੀ, ਪਰ ਜਸਲੀਨ ਆਪਣੀ ਜ਼ਿੱਦ 'ਤੇ ਅੜੀ ਰਹੀ ਤੇ ਰੋਣ ਲੱਗੀ। ਇਹ ਦੇਖ ਕੇ ਹਰਦੀਪ ਨੂੰ ਗੁੱਸਾ ਆਉਣ ਲੱਗਿਆ। ਉਹ ਮੂੰਹ ਵਿੱਚ ਬੁੜਬੁੜਾਉਂਦੇ ਹੋਏ ਕਹਿਣ ਲੱਗੀ, "ਦੀਦੀ ਨੇ ਵੀ ਨਾ ਇਸ ਨੂੰ ਬਹੁਤ ਹੀ ਜ਼ਿਆਦਾ ਵਿਗਾੜ ਰੱਖਿਆ ਹੈ, ਬਹੁਤ ਹੀ ਜਿੱਦੀ ਹੋ ਗਈ ਹੈ ਇਹ ਕੁੜੀ। ਹੁਣ ਮੇਰੇ ਤੋਂ ਵੀ ਸੰਭਾਲੀ ਨਹੀਂ ਜਾਂਦੀ।" ਉਸਨੇ ਕਿਹਾ, "ਰੁਕ, ਹੁਣੇ ਮੈਂ ਤੇਰੀ ਮੰਮੀ ਨੂੰ ਫੋਨ ਕਰਕੇ ਕਹਿੰਦੀ ਹਾਂ।" ਬੁੜਬੁੜਾਉਂਦੇ ਹੋਏ ਹਰਦੀਪ ਨੇ ਜਸਲੀਨ ਦੀ ਮਾਂ ਸਿਮਰ ਨੂੰ ਫੋਨ ਲਗਾ ਦਿੱਤਾ ਤੇ ਕਿਹਾ, "ਦੀਦੀ, ਤੁਹਾਡੀ ਬੇਟੀ ਬਹੁਤ ਜ਼ਿਆਦਾ ਜ਼ਿੱਦ ਕਰ ਰਹੀ ਹੈ, ਉਸ ਨੂੰ ਟੈਡੀ ਬੀਅਰ ਚਾਹੀਦਾ ਹੈ ਅਤੇ ਉਹ ਗੁੱਸੇ ਹੋ ਕੇ ਸੜਕ ਦੇ ਵਿਚਾਲੇ ਹੀ ਬੈਠ ਗਈ ਹੈ ਤੇ ਘਰ ਵੀ ਨਹੀਂ ਆ ਰਹੀ। ਹੁਣ ਤੁਸੀਂ ਹੀ ਦੱਸੋ ਕਿ ਮੈਂ ਕੀ ਕਰਾਂ?" ਤਾਂ ਸਿਮਰ ਨੇ ਕਿਹਾ, "ਹਰਦੀਪ, ਇਸ ਤਰ੍ਹਾਂ ਕਰ, ਤੂੰ ਉਸ ਨੂੰ ਟੈਡੀ ਬੀਅਰ ਦਵਾ ਦੇ, ਤੇਰੇ ਕੋਲ ਪੈਸੇ ਤਾਂ ਹੈ ਨਾ?" "ਹਾਂ ਦੀਦੀ, ਪੈਸੇ ਤਾਂ ਹੈ ਮੇਰੇ ਕੋਲ, ਪਰ ਕਿੰਨੇ ਦਾ ਆਵੇਗਾ ਪੁੱਛਦੀ ਹਾਂ ਦੁਕਾਨਦਾਰ ਤੋਂ।" "ਠੀਕ ਹੈ ਹਰਦੀਪ, ਕੁਝ ਦੇਰ ਵਿੱਚ ਮੈਂ ਵੀ ਆਫਿਸ ਤੋਂ ਨਿਕਲਦੀ ਹਾਂ।" ਇੰਨਾ ਕਹਿ ਕੇ ਸਿਮਰ ਨੇ ਫੋਨ ਰੱਖ ਦਿੱਤਾ। ਤਾਂ ਹਰਦੀਪ ਨੇ ਦੁਕਾਨ ਵਿੱਚ ਬੈਠੀ ਇੱਕ ਬੁੱਢੀ ਔਰਤ ਨੂੰ ਪੁੱਛਿਆ, "ਮਾਂ ਜੀ, ਇਹ ਟੈਡੀ ਬੀਅਰ ਕਿੰਨੇ ਦਾ ਹੈ?" "ਰੁਕੋ ਬੇਟਾ, ਮੈਂ ਮਾਲਕ ਨੂੰ ਪੁੱਛ ਕੇ ਦੱਸਦੀ ਹਾਂ।" ਕਹਿੰਦੇ ਹੋਏ ਬੁੱਢੀ ਔਰਤ ਅੰਦਰ ਜਾਣ ਲੱਗੀ। ਉਦੋਂ ਹੀ ਦੁਕਾਨ ਦੇ ਮਾਲਕ ਨੇ ਆ ਕੇ 400 ਰੁਪਏ ਮੁੱਲ ਦੱਸਿਆ। ਤਾਂ ਹਰਦੀਪ ਨੇ ਆਪਣੇ ਪਰਸ ਵਿੱਚ ਪੈਸੇ ਦੇਖੇ ਤਾਂ 400 ਰੁਪਏ ਮਿਲ ਗਏ। ਉਸਨੇ ਦੁਕਾਨ ਵਾਲੇ ਨੂੰ ਪੈਸੇ ਦੇ ਦਿੱਤੇ ਤੇ ਟੈਡੀ ਬੀਅਰ ਖਰੀਦ ਲਿਆ। ਪਰ ਹੁਣ ਟੈਡੀ ਬੀਅਰ ਵੱਡਾ ਹੋਣ ਦੇ ਕਾਰਨ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਟੈਡੀ ਬੀਅਰ ਚੱਕਾਂ ਜਾਂ ਜਸਲੀਨ ਨੂੰ ਗੋਦ ਵਿੱਚ ਚੱਕਾਂ। ਇਸ ਲਈ ਉਹ ਦੁਕਾਨਦਾਰ ਨੂੰ ਕਹਿਣ ਲੱਗੀ, "ਭਾਈ ਸਾਹਿਬ, ਇੱਥੇ ਕੋਲ ਹੀ ਮੇਰਾ ਘਰ ਹੈ, ਕੀ ਤੁਸੀਂ ਇਸ ਨੂੰ ਘਰ ਤੱਕ ਪਹੁੰਚਾ ਦਿਓਗੇ?" ਤਾਂ ਉਹ ਦੁਕਾਨ ਦਾ ਮਾਲਕ ਉਸ ਬੁੱਢੀ ਔਰਤ ਨੂੰ ਕਹਿਣ ਲੱਗਾ, "ਮਾਂ ਜੀ, ਤੁਸੀਂ ਇਹਨਾਂ ਦੇ ਨਾਲ ਜਾ ਕੇ ਇਹ ਟੈਡੀ ਬੀਅਰ ਰਖਵਾ ਕੇ ਆਓ।" ਤਾਂ ਉਹ ਬੁੱਢੀ ਔਰਤ ਹਰਦੀਪ ਦੇ ਨਾਲ ਤੁਰ ਪਈ।
ਘਰ ਪਹੁੰਚ ਕੇ ਟੈਡੀ ਬੀਅਰ ਹਰਦੀਪ ਨੂੰ ਦੇਣ ਦੇ ਬਾਅਦ ਉਸ ਬੁੱਢੀ ਔਰਤ ਨੇ ਕਿਹਾ, ਬੇਟਾ, ਇੱਕ ਗਿਲਾਸ ਪਾਣੀ ਮਿਲੇਗਾ? ਤਾਂ ਹਰਦੀਪ ਨੇ ਕਿਹਾ, ਤੁਸੀਂ ਬਾਹਰ ਬੈਠੋ, ਮੈਂ ਹੁਣੇ ਲੈ ਕੇ ਆਉਂਦੀ ਹਾਂ। ਪਾਣੀ ਪੀਣ ਤੋਂ ਬਾਅਦ ਬੁੱਢੀ ਔਰਤ ਜਿਵੇਂ ਹੀ ਜਾਣ ਲੱਗੀ ਤਾਂ ਉਸ ਨੂੰ ਚੱਕਰ ਆਉਣ ਲੱਗੇ। ਇਹ ਦੇਖ ਕੇ ਹਰਦੀਪ ਨੇ ਕਿਹਾ, ਮਾਂ ਜੀ, ਤੁਸੀਂ ਕੁਝ ਦੇਰ ਦੇ ਲਈ ਇੱਥੇ ਬੈਠ ਕੇ ਆਰਾਮ ਕਰ ਲਓ। ਇੰਨਾ ਕਹਿ ਕੇ ਉਹ ਆਪਣੇ ਹੋਰ ਕੰਮਾਂ ਵਿੱਚ ਲੱਗ ਗਈ। ਤਾਂ ਜਸਲੀਨ ਬਾਹਰ ਆ ਕੇ ਉਸ ਬੁੱਢੀ ਔਰਤ ਦੇ ਕੋਲ ਬੈਠ ਕੇ ਖੇਡਣ ਲੱਗੀ। ਉਸ ਨੂੰ ਖੇਡਦੇ ਦੇਖ ਉਹ ਬੁੱਢੀ ਔਰਤ ਵੀ ਸਭ ਕੁਝ ਭੁੱਲ ਕੇ ਉਸ ਦੇ ਨਾਲ ਖੇਡਣ ਲੱਗੀ। ਉਦੋਂ ਹੀ ਕੁਝ ਦੇਰ ਬਾਅਦ ਹੀ ਜਸਲੀਨ ਦੀ ਮਾਂ ਸਿਮਰ ਆਫਿਸ ਤੋਂ ਘਰ ਵਾਪਸ ਆਈ ਤਾਂ ਜਸਲੀਨ ਨੂੰ ਉਸ ਬੁੱਢੀ ਔਰਤ ਦੇ ਨਾਲ ਖੇਡਦੇ ਦੇਖ ਕੇ ਆਪਣੇ ਘਰ ਦੀ ਮੇਡ ਹਰਦੀਪ ਨੂੰ ਪੁੱਛਿਆ, ਹਰਦੀਪ, ਇਹ ਮਾਂ ਜੀ ਕੌਣ ਹੈ ਤੇ ਇੱਥੇ ਕਿਉਂ ਬੈਠੀ ਹੈ? ਦੀਦੀ, ਉਹ ਇਹ ਟੈਡੀ ਬੀਅਰ ਦੀ ਦੁਕਾਨ ਵਿੱਚ ਕੰਮ ਕਰਦੀ ਹੈ। ਮੇਰੇ ਨਾਲ ਘਰੇ ਟੈਡੀ ਬੀਅਰ ਰੱਖਣ ਲਈ ਆਈ ਸੀ ਤਾਂ ਉਸ ਨੂੰ ਚੱਕਰ ਆ ਗਿਆ ਤਾਂ ਇੱਥੇ ਬੈਠ ਗਈ। ਫਿਰ ਜਸਲੀਨ ਵੀ ਉਸ ਦੇ ਨਾਲ ਜਾ ਕੇ ਖੇਡਣ ਲੱਗੀ। ਮੈਂ ਹੁਣੇ ਉਸ ਨੂੰ ਜਾਣ ਲਈ ਕਹਿੰਦੀ ਹਾਂ। ਇਹ ਕਹਿੰਦੇ ਹੋਏ ਹਰਦੀਪ ਬਾਹਰ ਜਾਣ ਲੱਗੀ ਤਾਂ ਸਿਮਰ ਨੇ ਕਿਹਾ, ਅੱਛਾ ਸੁਣ, ਜੇ ਉਹ ਔਰਤ ਭੁੱਖੀ ਹੈ ਤਾਂ ਉਸ ਨੂੰ ਕੁਝ ਖਾਣ ਨੂੰ ਦੇ ਦੇ, ਫਿਰ ਉਸ ਨੂੰ ਜਾਣ ਨੂੰ ਕਹਿ ਦੇਵੀਂ। ਉਦੋਂ ਤੱਕ ਮੈਂ ਫਰੈਸ਼ ਹੋ ਕੇ ਆਉਂਦੀ ਹਾਂ। ਕਹਿੰਦੇ ਹੋਏ ਸਿਮਰ ਆਪਣੇ ਕਮਰੇ ਵਿੱਚ ਚਲੀ ਗਈ ਤਾਂ ਹਰਦੀਪ ਨੇ ਬਾਹਰ ਆ ਕੇ ਉਸ ਮਾਂ ਜੀ ਨੂੰ ਕਿਹਾ, ਮਾਂ ਜੀ, ਤੁਸੀਂ ਕੁਝ ਖਾਓਗੇ? ਤਾਂ ਉਹ ਕਹਿਣ ਲੱਗੀ, ਹਾਂ ਬੇਟਾ, ਕੁਝ ਦੇ ਦੇ, ਸੁਬਾਹ ਤੋਂ ਕੁਝ ਨਹੀਂ ਖਾਧਾ। ਉਸ ਬੁੱਢੀ ਔਰਤ ਨੇ ਕਿਹਾ ਤਾਂ ਹਰਦੀਪ ਨੇ ਅੰਦਰ ਜਾ ਕੇ ਉਸ ਨੂੰ ਖਾਣਾ ਲਿਆ ਕੇ ਦੇ ਦਿੱਤਾ। ਇੱਧਰ ਸਿਮਰ ਆਪਣੇ ਕਮਰੇ ਵਿੱਚ ਜਾ ਕੇ ਮਾਂ ਜੀ ਦੀ ਗਰੀਬੀ ਦੇਖ ਕੇ ਆਪਣੇ ਅਤੀਤ ਦੇ ਬਾਰੇ ਵਿੱਚ ਸੋਚਣ ਲੱਗੀ ਕਿ ਕਿਵੇਂ ਉਹ ਆਪਣੇ ਮਾਂ-ਬਾਪ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਘਰ ਗਰੀਬੀ ਵਿੱਚ ਭਰਾ ਭਰਜਾਈ ਦੇ ਨਾਲ ਨੌਕਰਾਣੀ ਦੀ ਤਰ੍ਹਾਂ ਰਹਿ ਰਹੀ ਸੀ ਤੇ ਨਾਲ ਹੀ ਪੜ੍ਹਾਈ ਵਿੱਚ ਚੰਗੀ ਹੋਣ ਦੇ ਕਾਰਨ ਸਕਾਲਰਸ਼ਿਪ ਮਿਲੀ ਤਾਂ ਉਸਨੇ ਆਪਣੀ ਪੜ੍ਹਾਈ ਪੂਰੀ ਕੀਤੀ ਸੀ। ਜਦੋਂ ਕਾਲਜ ਵਿੱਚ ਪੜ੍ਹਨ ਗਈ ਤਾਂ ਲਖਵਿੰਦਰ ਨਾਮ ਦੇ ਮੁੰਡੇ ਨਾਲ ਉਸ ਦੀ ਦੋਸਤੀ ਹੋ ਗਈ ਅਤੇ ਉਹ ਦੋਸਤੀ ਕਦੋਂ ਪਿਆਰ ਵਿੱਚ ਬਦਲ ਗਈ, ਉਸ ਨੂੰ ਪਤਾ ਹੀ ਨਹੀਂ ਲੱਗਿਆ। ਕਾਲਜ ਦੀ ਪੜ੍ਹਾਈ ਪੂਰੀ ਹੁੰਦੇ ਹੀ ਲਖਵਿੰਦਰ ਇੱਕ ਕੋਚਿੰਗ ਸੈਂਟਰ ਵਿੱਚ ਪੜ੍ਹਾਉਣ ਲਈ ਲੱਗਿਆ ਤੇ ਕੁਝ ਦਿਨਾਂ ਬਾਅਦ ਹੀ ਲਖਵਿੰਦਰ ਤੇ ਸਿਮਰ ਨੇ ਗੁਰਦੁਆਰਾ ਸਾਹਿਬ ਵਿੱਚ ਸਧਾਰਨ ਤਰੀਕੇ ਨਾਲ ਵਿਆਹ ਕਰਵਾ ਲਿਆ। ਸਿਮਰ ਦੇ ਭਰਾ ਭਰਜਾਈ ਤਾਂ ਇਹੀ ਚਾਹੁੰਦੇ ਸੀ ਕਿ ਉਹਨਾਂ ਨੂੰ ਆਪਣੀ ਭੈਣ ਦਾ ਵਿਆਹ ਨਾ ਕਰਨਾ ਪਵੇ। ਸਿਮਰ ਤੋਂ ਪਿੱਛਾ ਛੁਡਾ ਕੇ ਉਹ ਵੀ ਖੁਸ਼ ਸੀ। ਪਰ ਇੱਧਰ ਸਿਮਰ ਦੀ ਸੱਸ ਜਸਵੀਰ ਕੌਰ ਦਾ ਵਰਤਾਅ ਸਿਮਰ ਦੇ ਨਾਲ ਆਪਣੇ ਬੇਟੇ ਲਖਵਿੰਦਰ ਦੇ ਸਾਹਮਣੇ ਤਾਂ ਚੰਗਾ ਹੁੰਦਾ ਤੇ ਜਦੋਂ ਲਖਵਿੰਦਰ ਘਰ ਨਾ ਹੁੰਦਾ ਤਾਂ ਉਸ ਨੂੰ ਕੁਝ ਨਾ ਕੁਝ ਸੁਣਾਉਂਦੀ ਰਹਿੰਦੀ। ਸਿਮਰ ਜਦੋਂ ਲਖਵਿੰਦਰ ਨੂੰ ਕਹਿੰਦੀ ਕਿ ਮਾਂ ਮੇਰੇ ਨਾਲ ਨਾਰਾਜ਼ ਰਹਿੰਦੀ ਹੈ, ਤਾਂ ਲਖਵਿੰਦਰ ਵੀ ਕਹਿ ਦਿੰਦਾ ਕਿ ਮੈਨੂੰ ਤਾਂ ਅਜਿਹਾ ਕੁਝ ਨਹੀਂ ਲੱਗਦਾ, ਤੂੰ ਵੈਸੇ ਹੀ ਸੋਚ ਰਹੀ ਹੈ। ਲਖਵਿੰਦਰ ਦੀ ਗੱਲ ਸੁਣ ਕੇ ਸਿਮਰ ਵੀ ਚੁੱਪ ਹੋ ਜਾਂਦੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਉਸ ਦੀ ਵਜ੍ਹਾ ਨਾਲ ਦੋਵੇਂ ਮਾਂ ਪੁੱਤਾਂ ਵਿੱਚ ਝਗੜਾ ਹੋਵੇ। ਇਸ ਲਈ ਹੁਣ ਉਸਨੇ ਲਖਵਿੰਦਰ ਨੂੰ ਕੁਝ ਵੀ ਕਹਿਣਾ ਬੰਦ ਕਰ ਦਿੱਤਾ ਸੀ ਤੇ ਸੱਸ ਦੀ ਗੱਲ ਅਣਸੁਣੀ ਕਰਕੇ ਇੱਕ ਸਕੂਲ ਵਿੱਚ ਪੜ੍ਹਾਉਣ ਲੱਗੀ ਤਾਂ ਕਿ ਘਰ ਵਿੱਚ ਦੋ ਪੈਸੇ ਵੀ ਆਉਣ ਤੇ ਸੱਸ ਦੇ ਤਾਨਿਆਂ ਤੋਂ ਵੀ ਬਚਿਆ ਜਾ ਸਕੇ।
ਇਸ ਤਰ੍ਹਾਂ ਹੀ ਦਿਨ ਗੁਜ਼ਰਦੇ ਰਹੇ। ਇੱਕ ਦਿਨ ਲਖਵਿੰਦਰ ਆਫਿਸ ਤੋਂ ਜਲਦੀ ਘਰ ਆਉਣ ਦੇ ਲਈ ਨਿਕਲਿਆ ਤਾਂ ਸੋਚਿਆ ਸਿਮਰ ਨੂੰ ਵੀ ਨਾਲ ਹੀ ਲੈ ਕੇ ਚੱਲਾਂ। ਉਹ ਸਕੂਲ ਦੇ ਸਾਹਮਣੇ ਪਹੁੰਚਿਆ ਤਾਂ ਦੇਖਿਆ ਕਿ ਸਿਮਰ ਸਕੂਲ ਦੇ ਗੇਟ 'ਤੇ ਇੱਕ ਆਦਮੀ ਨਾਲ ਗੱਲ ਕਰ ਰਹੀ ਸੀ। ਸਿਮਰ ਦਾ ਉਸ ਆਦਮੀ ਦੇ ਨਾਲ ਗੱਲ ਕਰਨਾ ਲਖਵਿੰਦਰ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ। ਸਿਮਰ ਦੇ ਕੋਲ ਆਉਂਦੇ ਹੀ ਉਸਨੇ ਕਿਹਾ, ਕੌਣ ਸੀ ਉਹ ਆਦਮੀ? ਤਾਂ ਸਿਮਰ ਨੇ ਬੜੇ ਹੀ ਸਰਲ ਤਰੀਕੇ ਨਾਲ ਜਵਾਬ ਦਿੱਤਾ, ਉਹ ਮਨਤਾਰ ਸਿੰਘ ਹੈ, ਜੋ ਕਿ ਸਾਇੰਸ ਦੇ ਨਵੇਂ ਟੀਚਰ ਆਏ ਹਨ। ਇਹ ਸੁਣ ਕੇ ਲਖਵਿੰਦਰ ਨੇ ਕੁਝ ਨਹੀਂ ਕਿਹਾ ਤੇ ਸਿਮਰ ਨੂੰ ਘਰ ਲੈ ਕੇ ਆ ਗਿਆ। ਪਰ ਉਸ ਦਿਨ ਤੋਂ ਲਖਵਿੰਦਰ ਦੇ ਮਨ ਵਿੱਚ ਮਨਤਾਰ ਅਤੇ ਸਿਮਰ ਨੂੰ ਲੈ ਕੇ ਸ਼ੱਕ ਦਾ ਬੀਜ ਪੈਦਾ ਹੋ ਗਿਆ ਸੀ। ਇੱਕ ਦਿਨ ਸਕੂਲ ਦੇ ਸਾਰੇ ਟੀਚਰ ਤੇ ਬੱਚੇ ਪਿਕਨਿਕ 'ਤੇ ਗਏ। ਰਾਤ ਨੂੰ ਆਉਣ ਵਿੱਚ ਦੇਰ ਹੋ ਗਈ ਤਾਂ ਲਖਵਿੰਦਰ ਨੇ ਸਿਮਰ ਨੂੰ ਕਿਹਾ ਕਿ ਮੈਂ ਤੈਨੂੰ ਲੈਣ ਆ ਜਾਊਂਗਾ। ਤਾਂ ਸਿਮਰ ਨੇ ਕਿਹਾ ਕਿ ਕਿਸ ਲਈ ਠੰਡ ਵਿੱਚ ਪਰੇਸ਼ਾਨ ਹੋਣਾ ਹੈ, ਮੇਰੀ ਇੱਕ ਸਹੇਲੀ ਵੀ ਆਵੇਗੀ ਤਾਂ ਅਸੀਂ ਦੋਵੇਂ ਆਟੋ ਵਿੱਚ ਆ ਜਾਵਾਂਗੀਆਂ। ਪਰ ਜਦੋਂ ਉਹ ਆਟੋ ਦੇ ਲਈ ਸਕੂਲ ਗੇਟ 'ਤੇ ਖੜ੍ਹੀਆਂ ਸੀ ਤਾਂ ਮਨਤਾਰ ਉੱਥੇ ਆ ਗਿਆ ਤੇ ਉਸਨੇ ਕਿਹਾ, ਚਲੋ ਮੈਡਮ, ਮੈਂ ਛੱਡ ਆਉਂਦਾ ਹਾਂ ਤੁਹਾਨੂੰ ਦੋਵਾਂ ਨੂੰ ਘਰ, ਤੁਹਾਡਾ ਘਰ ਮੇਰੇ ਰਸਤੇ ਵਿੱਚ ਹੀ ਆਉਂਦਾ ਹੈ। ਸਿਮਰ ਨੇ ਮਨ੍ਹਾ ਕੀਤਾ, ਪਰ ਉਸ ਦੀ ਸਹੇਲੀ ਨੇ ਕਿਹਾ, ਚਲੋ ਘਰ ਹੀ ਤਾਂ ਜਾਣਾ ਹੈ, ਇਹਨਾਂ ਦੇ ਨਾਲ ਚੱਲਦੇ ਹਾਂ। ਤਾਂ ਸਿਮਰ ਵੀ ਕਾਰ ਵਿੱਚ ਆ ਕੇ ਬੈਠ ਗਈ। ਪਰ ਜਦੋਂ ਘਰ ਦੇ ਸਾਹਮਣੇ ਉਤਰੀ ਤਾਂ ਲਖਵਿੰਦਰ ਨੇ ਉਸ ਨੂੰ ਕਾਰ 'ਚੋਂ ਉਤਰਦੇ ਹੋਏ ਦੇਖ ਲਿਆ। ਇਹ ਦੇਖ ਕੇ ਲਖਵਿੰਦਰ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। ਜਿਵੇਂ ਹੀ ਸਿਮਰ ਕਮਰੇ ਵਿੱਚ ਗਈ ਤਾਂ ਲਖਵਿੰਦਰ ਗੁੱਸੇ ਵਿੱਚ ਬੋਲਿਆ, ਜਦੋਂ ਮੈਂ ਤੈਨੂੰ ਲੈਣ ਲਈ ਆ ਰਿਹਾ ਸੀ ਤਾਂ ਮਨ੍ਹਾ ਕਰ ਦਿੱਤਾ ਤੇ ਹੁਣ ਉਸ ਮਨਤਾਰ ਦੇ ਨਾਲ ਆ ਰਹੀ ਹੈ। ਵੈਸੇ ਚੱਲ ਕੀ ਰਿਹਾ ਹੈ ਤੁਹਾਡੇ ਦੋਵਾਂ ਵਿੱਚ? ਸਿਮਰ ਨੇ ਕਿਹਾ, ਇਹ ਤੁਸੀਂ ਕੀ ਕਹਿ ਰਹੇ ਹੋ ਲਖਵਿੰਦਰ, ਤੈਨੂੰ ਆਪਣੇ ਪਿਆਰ 'ਤੇ ਯਕੀਨ ਨਹੀਂ ਹੈ? ਕੀ ਤੂੰ ਮੇਰੇ ਚਰਿੱਤਰ 'ਤੇ ਉਂਗਲੀ ਚੱਕ ਰਿਹਾ ਹੈ? ਉਹ ਸਰ ਮੇਰਾ ਸਹਿਕਰਮੀ ਹੈ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ। ਉਹ ਇਸ ਪਾਸੇ ਆ ਰਿਹਾ ਸੀ, ਇਸ ਲਈ ਮੈਂ ਵੀ ਉਸ ਦੇ ਨਾਲ ਆ ਗਈ ਤੇ ਮੈਂ ਤਾਂ ਮਨ੍ਹਾ ਵੀ ਕੀਤਾ ਸੀ, ਪਰ ਉਹ ਮੇਰੀ ਸਹੇਲੀ ਹੈ ਨਾ ਨੀਤੂ, ਉਸਨੇ ਜ਼ਿੱਦ ਕੀਤੀ ਤਾਂ ਮੈਂ ਮਨ੍ਹਾ ਨਹੀਂ ਕਰ ਸਕੀ। ਠੀਕ ਹੈ, ਮੈਨੂੰ ਤਾਂ ਬੜੀ ਜਲਦੀ ਮਨ੍ਹਾ ਕਰ ਦਿੱਤਾ ਸੀ, ਲਖਵਿੰਦਰ ਨੇ ਗੁੱਸੇ ਨਾਲ ਕਿਹਾ। ਤਾਂ ਸਿਮਰ ਨੇ ਕਿਹਾ, ਲਖਵਿੰਦਰ, ਮੈਂ ਤੇਰੀ ਭਲਾਈ ਦੇ ਲਈ ਮਨ੍ਹਾ ਕੀਤਾ ਸੀ ਕਿ ਇੰਨੀ ਠੰਡ ਵਿੱਚ ਤੁਸੀਂ ਕਿੱਧਰ ਪਰੇਸ਼ਾਨ ਹੋਵੋਗੇ। ਮੇਰੀ ਸਹੇਲੀ ਨਾਲ ਸੀ ਤਾਂ ਮੈਂ ਸੋਚਿਆ ਦੋਵੇਂ ਆਟੋ ਵਿੱਚ ਆ ਜਾਵਾਂਗੀਆਂ। ਲਖਵਿੰਦਰ ਨੇ ਉਸ ਦੀ ਗੱਲ ਅਣਸੁਣੀ ਕਰ ਦਿੱਤੀ ਤੇ ਚੁੱਪਚਾਪ ਸੌਂ ਗਿਆ। ਬਾਹਰ ਖੜ੍ਹੀ ਜਸਵੀਰ ਕੌਰ ਪੁੱਤ ਨੂੰਹ ਦੇ ਵਿੱਚ ਝਗੜੇ ਨੂੰ ਦੇਖ ਕੇ ਮਨ ਹੀ ਮਨ ਬਹੁਤ ਖੁਸ਼ ਹੋ ਰਹੀ ਸੀ। ਖੈਰ, ਸਿਮਰ ਵੀ ਚੁੱਪਚਾਪ ਜਾ ਕੇ ਸੌਂ ਗਈ। ਅਗਲੇ ਦਿਨ ਦੋਵਾਂ ਵਿੱਚ ਝਗੜਾ ਵੀ ਸ਼ਾਂਤ ਹੋ ਗਿਆ ਸੀ। ਪਰ ਫਿਰ ਇੱਕ ਦਿਨ ਸ਼ਾਮ ਨੂੰ ਜਦੋਂ ਸਿਮਰ ਘਰ ਆਈ ਤਾਂ ਲਖਵਿੰਦਰ ਨੇ ਪੁੱਛਿਆ, ਅੱਜ ਕੱਲ੍ਹ ਮੈਨੂੰ ਬਿਨਾਂ ਦੱਸੇ ਸ਼ਾਪਿੰਗ ਮਾਲ ਵੀ ਚਲੀ ਜਾਂਦੀ ਹੈ? ਸਿਮਰ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਲਖਵਿੰਦਰ ਨੂੰ ਹੋ ਕੀ ਗਿਆ ਹੈ। ਉਸਨੇ ਕਿਹਾ, ਲਖਵਿੰਦਰ, ਸੁਬਾਹ ਤੇਰੇ ਜਾਣ ਤੋਂ ਬਾਅਦ ਮੇਰੀ ਸਹੇਲੀ ਦਾ ਫੋਨ ਆਇਆ ਸੀ। ਉਸਨੇ ਦੱਸਿਆ ਸੀ ਕਿ ਨੀਤੂ ਮੈਡਮ ਦਾ ਅੱਜ ਬਰਥਡੇ ਹੈ, ਇਸ ਲਈ ਸਟਾਫ ਦੇ ਵੱਲੋਂ ਸਭ ਲੋਕ ਮਿਲ ਕੇ ਇੱਕ ਗਿਫਟ ਲੈ ਕੇ ਚੱਲਣਗੇ। ਮੈਂ ਮੰਮੀ ਜੀ ਨੂੰ ਦੱਸਿਆ ਸੀ, ਤੁਹਾਨੂੰ ਨਹੀਂ ਦੱਸਿਆ, ਸਿਮਰ ਨੇ ਪਿਆਰ ਨਾਲ ਸਮਝਾਉਂਦੇ ਹੋਏ ਕਿਹਾ। ਪਰ ਲਖਵਿੰਦਰ ਗੁੱਸੇ ਵਿੱਚ ਕਹਿਣ ਲੱਗਿਆ, ਹੁਣ ਮਾਂ ਨੂੰ ਵਿੱਚ ਨਾ ਖਿੱਚ ਤੇ ਇਹ ਦੱਸ, ਉਸ ਮਨਤਾਰ ਦੇ ਨਾਲ ਕੀ ਚੱਕਰ ਚੱਲ ਰਿਹਾ ਹੈ ਤੇਰਾ? ਸਕੂਲ ਦੇ ਬਹਾਨੇ ਕਿੱਥੇ ਜਾਂਦੀ ਹੈ ਉਸ ਦੇ ਨਾਲ?
ਇਹ ਸੁਣ ਕੇ ਸਿਮਰ ਤੋਂ ਰਿਹਾ ਨਹੀਂ ਗਿਆ ਤੇ ਉਸਨੇ ਗੁੱਸੇ ਨਾਲ ਕਿਹਾ, ਕੁਝ ਵੀ ਨਾ ਬੋਲੋ ਲਖਵਿੰਦਰ, ਤਮੀਜ਼ ਨਾਲ ਗੱਲ ਕਰੋ। ਤਾਂ ਲਖਵਿੰਦਰ ਵੀ ਚੀਕਦੇ ਹੋਏ ਉੱਚੀ ਆਵਾਜ਼ ਵਿੱਚ ਕਹਿਣ ਲੱਗਿਆ, ਉਸਨੇ ਤੈਨੂੰ ਉਸ ਦਿਨ ਕਾਰ ਵਿੱਚ ਕੀ ਬਿਠਾ ਲਿਆ, ਤੂੰ ਤਾਂ ਕਰੈਕਟਰਲੈਸ ਹੀ ਹੋ ਗਈ। ਸਿਮਰ ਹੁਣ ਆਪਣੀ ਸਹਿਣ ਸ਼ਕਤੀ ਖੋ ਚੁੱਕੀ ਸੀ। ਉਸਨੇ ਕਿਹਾ, ਉਹ ਸਿਰਫ ਮੇਰਾ ਸਹਿਕਰਮੀ ਨਹੀਂ ਹੈ, ਉਸ ਦੇ ਨਾਲ ਮੈਂ ਇਕੱਲੀ ਨਹੀਂ ਗਈ, ਸਾਰੇ ਟੀਚਰ ਉਸ ਦੇ ਨਾਲ ਗਏ ਸੀ, ਸਮਝੇ ਤੁਸੀਂ? ਸੁਮਨ ਦਾ ਇੰਨਾ ਕਹਿਣਾ ਹੋਇਆ ਕਿ ਲਖਵਿੰਦਰ ਨੇ ਇੱਕ ਜ਼ੋਰਦਾਰ ਥੱਪੜ ਸਿਮਰ ਦੀ ਗੱਲ੍ਹ 'ਤੇ ਜੜ ਦਿੱਤਾ ਤੇ ਚੀਕਦੇ ਹੋਏ ਕਿਹਾ, ਹੁਣ ਤੂੰ ਨਿਕਲ ਜਾ ਮੇਰੇ ਘਰ ਚੋਂ ਤੇ ਕਦੇ ਵਾਪਸ ਨਾ ਆਵੀਂ, ਕਰੈਕਟਰਲੈਸ ਹੈ ਤੂੰ। ਲਖਵਿੰਦਰ ਦਾ ਅਜਿਹਾ ਰੂਪ ਦੇਖ ਕੇ ਸਿਮਰ ਡਰ ਗਈ ਤੇ ਆਪਣੀ ਸੱਸ ਜਸਵੀਰ ਕੌਰ ਦੇ ਕੋਲ ਜਾ ਕੇ ਕਹਿਣ ਲੱਗੀ, ਦੇਖੋ ਮੰਮੀ ਜੀ, ਮੈਂ ਸੁਬਾਹ ਤੁਹਾਨੂੰ ਦੱਸਿਆ ਸੀ ਨਾ ਕਿ ਮੈਂ ਅੱਜ ਮਾਲ ਵਿੱਚ ਜਾਊਂਗੀ, ਤੁਸੀਂ ਸਮਝਾਓ ਨਾ ਆਪਣੇ ਬੇਟੇ ਨੂੰ, ਉਹ ਮੈਨੂੰ ਘਰ ਤੋਂ ਬਾਹਰ ਕੱਢ ਰਿਹਾ ਹੈ। ਤਾਂ ਜਸਵੀਰ ਕੌਰ ਜੀ ਕਹਿਣ ਲੱਗੀ, ਬਹੂ ਮੈਨੂੰ ਵਿੱਚ ਨਾ ਘੜੀਸੋ। ਸੱਸ ਦੇ ਮੂੰਹ ਵਿੱਚੋਂ ਇਹ ਸ਼ਬਦ ਸੁਣ ਕੇ ਸਿਮਰ ਦੀਆਂ ਅੱਖਾਂ ਭਰ ਆਈਆਂ। ਉਹ ਚੁੱਪਚਾਪ ਜਾ ਕੇ ਆਪਣਾ ਸਮਾਨ ਸਮੇਟਣ ਲੱਗੀ ਤੇ ਜਾਂਦੇ ਸਮੇਂ ਸਿਮਰ ਨੇ ਕਿਹਾ ਕਿ ਇੱਕ ਵਾਰ ਹੋਰ ਸੋਚ ਲਾ ਲਖਵਿੰਦਰ, ਮੈਂ ਜਾ ਰਹੀ ਹਾਂ। ਪਰ ਲਖਵਿੰਦਰ ਕਿੱਥੇ ਉਸ ਦੀ ਸੁਣਨ ਵਾਲਾ ਸੀ। ਉਸਨੇ ਗੁੱਸੇ ਨਾਲ ਕਿਹਾ, ਹਾਂ ਜਾ ਤੇ ਉਸ ਮੰਤਾਰ ਦੇ ਘਰ ਜਾ ਕੇ ਮਰ। ਪਤੀ ਦੀਆਂ ਗੱਲਾਂ ਸੁਣ ਕੇ ਸਿਮਰ ਰੋਂਦੇ ਹੋਏ ਘਰ ਛੱਡ ਕੇ ਚਲੀ ਗਈ। ਦੀਦੀ, ਤੁਹਾਡੀ ਬੇਟੀ ਜ਼ਿਆਦਾ ਹੀ ਜ਼ਿੱਦੀ ਹੋ ਗਈ ਹੈ, ਹੁਣ ਤੁਸੀਂ ਹੀ ਉਸ ਨੂੰ ਅੰਦਰ ਲੈ ਕੇ ਆਓ। ਘਰ ਦੀ ਮੇਡ ਹਰਦੀਪ ਦੀ ਆਵਾਜ਼ ਸੁਣ ਕੇ ਸਿਮਰ ਆਪਣੇ ਅਤੀਤ ਵਿੱਚੋਂ ਬਾਹਰ ਆ ਗਈ ਤੇ ਬੁੜਬੁੜਾਉਂਦੇ ਹੋਏ ਉੱਠ ਕੇ ਬਾਹਰ ਵੱਲ ਚਲੀ ਗਈ ਕਿ ਸੱਚਮੁੱਚ ਇਹ ਬੱਚੀ ਬਹੁਤ ਜ਼ਿੱਦੀ ਹੋ ਗਈ ਹੈ। ਉਸਨੇ ਬਾਹਰ ਜਾ ਕੇ ਦੇਖਿਆ ਤਾਂ ਜਸਲੀਨ ਉਸ ਬੁੱਢੀ ਔਰਤ ਦੇ ਨਾਲ ਹੱਸ-ਹੱਸ ਕੇ ਖੇਡ ਰਹੀ ਸੀ। ਸਿਮਰ ਨੇ ਉਸ ਦੇ ਕੋਲ ਜਾ ਕੇ ਉਸ ਦਾ ਹੱਥ ਫੜਿਆ ਤੇ ਉਸ ਬਜ਼ੁਰਗ ਔਰਤ ਨੂੰ ਕਿਹਾ, ਹੁਣ ਤੁਸੀਂ ਜਾਓ, ਸ਼ਾਮ ਹੋ ਗਈ ਹੈ ਤੇ ਹਨੇਰਾ ਵੀ ਹੋਣ ਵਾਲਾ ਹੈ। ਤਾਂ ਜਿਵੇਂ ਹੀ ਉਹ ਬੁੱਢੀ ਔਰਤ ਜਾਣ ਦੇ ਲਈ ਉੱਠ ਕੇ ਖੜ੍ਹੀ ਹੋਈ ਤਾਂ ਉਸ ਨੂੰ ਦੇਖ ਕੇ ਸਿਮਰ ਹੈਰਾਨ ਹੋ ਗਈ। ਉਸਨੇ ਕਿਹਾ, ਮੰਮੀ ਜੀ, ਤੁਸੀਂ ਇੱਥੇ? ਉਸ ਬੁੱਢੀ ਔਰਤ ਦੀ ਨਜ਼ਰ ਵੀ ਕਮਜ਼ੋਰ ਹੋਣ ਦੇ ਕਾਰਨ ਉਹ ਵੀ ਸਿਮਰ ਨੂੰ ਪਹਿਚਾਣ ਨਹੀਂ ਸਕੀ। ਫਿਰ ਜਦੋਂ ਧਿਆਨ ਨਾਲ ਦੇਖਿਆ ਤਾਂ ਉਸਨੇ ਵੀ ਹੈਰਾਨੀ ਨਾਲ ਕਿਹਾ, ਸਿਮਰ ਤੂੰ? ਕੁਝ ਦੇਰ ਤੱਕ ਤਾਂ ਉਹ ਸਿਮਰ ਨੂੰ ਦੇਖਦੀ ਰਹੀ ਤੇ ਫਿਰ ਕਿਹਾ, ਮਾਫ਼ ਕਰਨਾ, ਚੱਲਦੀ ਹਾਂ। ਸਿਮਰ ਨੇ ਕਿਹਾ, ਰੁਕੋ, ਚਲੋ ਮੇਰੇ ਨਾਲ ਅੰਦਰ ਆਓ। ਤਾਂ ਉਹ ਬਜ਼ੁਰਗ ਔਰਤ ਸਿਮਰ ਦੇ ਪਿੱਛੇ-ਪਿੱਛੇ ਅੰਦਰ ਚੱਲ ਪਈ, ਕਿਉਂਕਿ ਉਹ ਕੋਈ ਹੋਰ ਨਹੀਂ ਸਿਮਰ ਦੀ ਸੱਸ ਜਸਵੀਰ ਕੌਰ ਸੀ। ਉਸ ਨੂੰ ਅੰਦਰ ਲਿਜਾ ਕੇ ਸਿਮਰ ਨੇ ਕਿਹਾ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ ਮੰਮੀ ਜੀ? ਕੁਝ ਦੇਰ ਤੱਕ ਤਾਂ ਉਹ ਚੁੱਪ ਰਹੀ, ਫਿਰ ਉਸਨੇ ਕਿਹਾ, ਧੱਕੇ ਖਾ ਰਹੀ ਹਾਂ ਬੇਟਾ, ਹੋਰ ਕੀ ਕਰ ਰਹੀ ਹਾਂ। ਕਹਿੰਦੇ-ਕਹਿੰਦੇ ਜਸਵੀਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਸਿਮਰ ਨੇ ਉਸ ਨੂੰ ਪਾਣੀ ਪਿਆਇਆ ਤੇ ਕਿਹਾ, ਸ਼ਾਂਤ ਹੋ ਜਾਓ ਤੇ ਮੈਨੂੰ ਦੱਸੋ ਕਿ ਤੁਸੀਂ ਇੱਥੇ ਕਿਵੇਂ ਆਏ ਹੋ? ਤਾਂ ਜਸਵੀਰ ਕੌਰ ਨੇ ਆਪਣੇ ਹੰਝੂ ਪੂੰਝਦੇ ਹੋਏ ਕਿਹਾ, ਆਪਣੇ ਕਰਮ ਭੁਗਤ ਰਹੀ ਹਾਂ ਬੇਟਾ, ਤੇਰੇ ਜਾਣ ਤੋਂ ਬਾਅਦ ਮੈਂ ਆਪਣੇ ਬੇਟੇ ਲਖਵਿੰਦਰ ਦਾ ਵਿਆਹ ਆਪਣੀ ਸਹੇਲੀ ਦੀ ਬੇਟੀ ਹਰਲੀਨ ਨਾਲ ਕਰ ਦਿੱਤਾ। ਕੁਝ ਦਿਨ ਤਾਂ ਸਭ ਕੁਝ ਠੀਕ ਰਿਹਾ, ਪਰ ਹੌਲੀ-ਹੌਲੀ ਉਸ ਦੇ ਤੇਵਰ ਬਦਲਣ ਲੱਗੇ ਤੇ ਉਸਨੇ ਮੈਨੂੰ ਘਰ ਦੀ ਨੌਕਰਾਣੀ ਬਣਾ ਕੇ ਰੱਖ ਦਿੱਤਾ।
ਜਦੋਂ ਮੈਂ ਹਰਲੀਨ ਦੀ ਮਾਂ ਯਾਨੀ ਕਿ ਮੇਰੀ ਸਹੇਲੀ ਮਲਕੀਤ ਕੌਰ ਨੂੰ ਕਿਹਾ ਕਿ ਹਰਲੀਨ ਮੈਨੂੰ ਪੈਰਾਂ ਦੀ ਜੁੱਤੀ ਸਮਝਦੀ ਹੈ, ਤਾਂ ਉਸਨੇ ਵੀ ਇਹੀ ਕਿਹਾ ਕਿ ਮੇਰੀ ਬੇਟੀ ਮਾਡਰਨ ਹੈ ਤੇ ਅਮੀਰ ਘਰ ਦੀ ਵੀ ਹੈ, ਤਾਂ ਉਸ ਨੂੰ ਨੌਕਰਾਂ ਤੋਂ ਕੰਮ ਕਰਵਾਉਣ ਦੀ ਆਦਤ ਹੈ। ਹੁਣ ਤੇਰੇ ਘਰ ਵਿੱਚ ਨੌਕਰ ਤਾਂ ਹੈ ਨਹੀਂ ਤੇ ਫਿਰ ਤੈਨੂੰ ਵੀ ਤਾਂ ਹੁਣ ਅਮੀਰ ਘਰ ਦੀ ਨੂੰਹ ਹੀ ਚਾਹੀਦੀ ਸੀ, ਇਸ ਲਈ ਹੁਣ ਮੇਰੀ ਬੇਟੀ ਦੀ ਇੰਨੀ ਸੇਵਾ ਤਾਂ ਤੈਨੂੰ ਕਰਨੀ ਹੀ ਪਵੇਗੀ। ਉਸ ਦੀ ਇਹ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਹੋਰ ਮੈਂ ਕਰ ਵੀ ਕੀ ਸਕਦੀ ਸੀ? ਦਿਨ ਇਸ ਤਰ੍ਹਾਂ ਹੀ ਬੀਤਦੇ ਰਹੇ। ਇੱਕ ਦਿਨ ਹਰਲੀਨ ਦੇ ਪਿਤਾ ਨੂੰ ਬਿਜ਼ਨਸ ਵਿੱਚ ਘਾਟਾ ਹੋ ਗਿਆ ਤੇ ਕਰੋੜਾਂ ਦਾ ਕਰਜ਼ਾ ਚੁਕਾਉਣ ਦੇ ਲਈ ਉਸਨੇ ਆਪਣਾ ਬੰਗਲਾ ਵੇਚ ਦਿੱਤਾ। ਇੱਧਰ ਮੇਰੇ ਬੇਟੇ ਤੇ ਹਰਲੀਨ ਨੇ ਸਾਡਾ ਘਰ ਵੇਚ ਦਿੱਤਾ ਤੇ ਆਪਣੀ ਸੱਸ ਦੇ ਨਾਲ ਬੱਚਿਆਂ ਨੂੰ ਲੈ ਕੇ ਦੂਜੇ ਸ਼ਹਿਰ ਚਲੇ ਗਏ, ਜਿੱਥੇ ਹਰਲੀਨ ਦੇ ਪਿਤਾ ਦਾ ਇੱਕ ਛੋਟਾ ਜਿਹਾ ਪੁਰਾਣਾ ਘਰ ਸੀ। ਤਾਂ ਸਿਮਰ ਨੇ ਵਿੱਚੋਂ ਹੀ ਟੋਕਦੇ ਹੋਏ ਕਿਹਾ, ਕੀ ਤੁਹਾਨੂੰ ਨਹੀਂ ਲੈ ਕੇ ਗਏ? ਤਾਂ ਜਸਵੀਰ ਕੌਰ ਨੇ ਕਿਹਾ, ਲਖਵਿੰਦਰ ਮੈਨੂੰ ਵੀ ਲਿਜਾ ਰਿਹਾ ਸੀ, ਪਰ ਹਰਲੀਨ ਨੇ ਕਿਹਾ, ਇੰਨੇ ਪੈਸੇ ਨਹੀਂ ਕਿ ਮੈਨੂੰ ਵੀ ਪਾਲ ਸਕਣ। ਵੈਸੇ ਵੀ ਇਹ ਕਿਸੇ ਦੇ ਕੰਮ ਨਹੀਂ ਰਹੀ, ਹੁਣ ਬੁੱਢੀ ਹੋ ਗਈ ਹੈ, ਇਸ ਤੋਂ ਘਰ ਦਾ ਕੰਮ ਵੀ ਨਹੀਂ ਹੋਵੇਗਾ। ਇਸ ਤੋਂ ਬਾਅਦ ਫਿਰ ਕੀ ਸੀ, ਲਖਵਿੰਦਰ ਨੇ ਮੇਰੇ ਵੱਲ ਦੇਖਿਆ ਤੇ ਕਿਹਾ, ਮਾਂ ਮੈਨੂੰ ਮਾਫ਼ ਕਰ ਦੇ, ਇਹ ਲੈ 2000 ਰੁਪਏ ਤੇ ਕਿਤੇ ਛੋਟਾ ਮੋਟਾ ਕਮਰਾ ਦੇਖ ਲਵੀਂ। ਕਹਿ ਕੇ ਬੇਟਾ ਤਾਂ ਮੈਨੂੰ ਵਿੱਚ ਸੜਕ ਤੇ ਹੀ ਛੱਡ ਗਿਆ। ਕਹਿੰਦੇ ਕਹਿੰਦੇ ਜਸਵੀਰ ਕੌਰ ਜੀ ਫੁੱਟ-ਫੁੱਟ ਕੇ ਰੋਣ ਲੱਗੀ। ਕੁਝ ਦੇਰ ਬਾਅਦ ਮਨ ਹਲਕਾ ਹੋਣ ਤੋਂ ਬਾਅਦ ਆਪਣੇ ਹੰਝੂ ਪੂੰਝਦੇ ਹੋਏ ਉਸਨੇ ਕਿਹਾ, ਫਿਰ ਕੁਝ ਦਿਨ ਇਸ ਤਰ੍ਹਾਂ ਹੀ ਭਟਕਦੀ ਰਹੀ ਤੇ ਫਿਰ ਇੱਕ ਦਿਨ ਇਸ ਖਿਡੌਣੇ ਵਾਲੇ ਨੇ ਕੰਮ ਤੇ ਰੱਖ ਲਿਆ। ਉਹ ਦੋ ਟਾਈਮ ਦਾ ਖਾਣਾ ਦੇ ਦਿੰਦਾ ਹੈ ਤੇ 500 ਰੁਪਏ ਮਹੀਨੇ ਦੇ ਦੇ ਦਿੰਦਾ ਹੈ। ਸਿਮਰ ਨੇ ਪੁੱਛਿਆ, ਮੰਮੀ ਜੀ ਤੁਸੀਂ ਰਹਿੰਦੇ ਕਿੱਥੇ ਹੋ ਅਤੇ ਤੁਹਾਡਾ ਕਮਰਾ ਕਿੱਥੇ ਹੈ? ਕਿੱਥੇ ਲਿਆ ਹੈ ਬੇਟਾ? ਕਿਹੜਾ ਕਮਰਾ? ਦੁਕਾਨ ਦੇ ਟੈਂਟ ਵਿੱਚ ਹੀ ਮੈਂ ਸੌਂ ਜਾਂਦੀ ਹਾਂ ਤੇ ਨਾਲ ਹੀ ਰਖਵਾਲੀ ਵੀ ਹੋ ਜਾਂਦੀ ਹੈ। ਸ਼ਾਇਦ ਮੇਰੀ ਕਿਸਮਤ ਵਿੱਚ ਇਹੀ ਲਿਖਿਆ ਸੀ। ਕਹਿੰਦੇ ਹੋਏ ਜਸਵੀਰ ਕੌਰ ਉੱਠ ਕੇ ਉੱਥੋਂ ਜਾਣ ਲੱਗੀ ਤਾਂ ਸਿਮਰ ਨੇ ਕਿਹਾ, ਮੰਮੀ ਜੀ ਤੁਸੀਂ ਚਾਹੋ ਤਾਂ ਇੱਥੇ ਰਹਿ ਸਕਦੇ ਹੋ। ਜਸਵੀਰ ਕੌਰ ਨੇ ਮੁੜ ਕੇ ਕਿਹਾ, ਨਹੀਂ ਬੇਟਾ, ਮੈਂ ਇੱਕ ਵਾਰ ਤੇਰਾ ਜੀਵਨ ਨਰਕ ਬਣਾ ਚੁੱਕੀ ਹਾਂ, ਹੁਣ ਫਿਰ ਤੋਂ ਤੇਰੇ ਜੀਵਨ ਵਿੱਚ ਕੰਡੇ ਨਹੀਂ ਵਿਛਾਉਣਾ ਚਾਹੁੰਦੀ। ਇਹ ਸੁਣ ਕੇ ਸਿਮਰ ਨੇ ਹੈਰਾਨੀ ਨਾਲ ਪੁੱਛਿਆ, ਮਤਲਬ ਕੀ ਹੈ ਤੁਹਾਡਾ? ਮੈਂ ਕੁਝ ਸਮਝੀ ਨਹੀਂ ਮੰਮੀ ਜੀ। ਯਾਨੀ ਕਿ ਸਿਮਰ ਦੀ ਸੱਸ ਜਸਵੀਰ ਕੌਰ ਨੇ ਰੋਂਦੇ ਹੋਏ ਕਿਹਾ, ਬੇਟਾ ਤੈਨੂੰ ਘਰ ਚੋਂ ਕੱਢਣ ਦੇ ਪਿੱਛੇ ਮੇਰਾ ਹੀ ਹੱਥ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਇੱਕ ਗਰੀਬ ਘਰ ਦੀ ਨੂੰਹ ਮੇਰੇ ਘਰ ਵਿੱਚ ਆਵੇ, ਕਿਉਂਕਿ ਮੇਰੇ ਘਰ ਦੇ ਹਾਲਾਤ ਪਹਿਲਾਂ ਤੋਂ ਹੀ ਚੰਗੇ ਨਹੀਂ ਸੀ। ਇਸ ਲਈ ਮੈਂ ਆਪਣੀ ਨੂੰਹ ਦੇ ਲਈ ਕੁਝ ਸੁਪਨੇ ਦੇਖੇ ਸੀ ਕਿ ਲਖਵਿੰਦਰ ਦਾ ਵਿਆਹ ਚੰਗੇ ਘਰ ਵਿੱਚ ਕਰੂੰਗੀ, ਨੂੰਹ ਜੋ ਦਾਜ ਲਿਆਵੇਗੀ ਉਸ ਨਾਲ ਆਪਣੇ ਘਰ ਦੀ ਹਾਲਤ ਕੁਝ ਤਾਂ ਸੁਧਾਰ ਲਵਾਂਗੀ। ਜਦੋਂ ਲਖਵਿੰਦਰ ਨੂੰ ਪਹਿਲੀ ਤਨਖਾਹ ਮਿਲੀ ਤਾਂ ਉਹ ਮੈਨੂੰ ਬਾਜ਼ਾਰ ਲੈ ਗਿਆ ਤੇ ਨਵਾਂ ਸੂਟ ਦਵਾਇਆ। ਉੱਥੇ ਮਾਲ ਵਿੱਚ ਮੇਰੀ ਮੁਲਾਕਾਤ ਆਪਣੀ ਸਹੇਲੀ ਮਲਕੀਤ ਕੌਰ ਨਾਲ ਹੋਈ। ਮੈਂ ਮਲਕੀਤ ਕੌਰ ਨੂੰ ਦੇਖ ਕੇ ਹੈਰਾਨ ਹੋ ਗਈ। ਉਹ ਬਹੁਤ ਅਮੀਰ ਹੋ ਗਈ ਸੀ। ਉਸ ਦੇ ਪਤੀ ਦਾ ਛੋਟਾ ਜਿਹਾ ਬਿਜ਼ਨਸ ਬਹੁਤ ਵੱਡਾ ਹੋ ਗਿਆ ਸੀ। ਮਲਕੀਤ ਕੌਰ ਆਪਣੀ ਬੇਟੀ ਹਰਲੀਨ ਦੇ ਨਾਲ ਆਈ ਸੀ। ਜਦੋਂ ਮੈਂ ਲਖਵਿੰਦਰ ਨੂੰ ਉਹਨਾਂ ਦੋਵਾਂ ਨਾਲ ਮਿਲਵਾਇਆ ਤਾਂ ਹਰਲੀਨ ਲਖਵਿੰਦਰ ਨੂੰ ਦੇਖਦੀ ਹੀ ਰਹਿ ਗਈ।
ਕੁਝ ਦੇਰ ਇਕੱਠੇ ਬੈਠੇ ਗੱਲਾਂ ਕੀਤੀਆਂ, ਖਾਧਾ ਪੀਤਾ ਤੇ ਘਰ ਚਲੇ ਆਏ। ਉੱਧਰ ਹਰਲੀਨ ਨੇ ਜਦੋਂ ਤੋਂ ਲਖਵਿੰਦਰ ਨੂੰ ਦੇਖਿਆ ਸੀ, ਉਸੇ ਸਮੇਂ ਤੋਂ ਹੀ ਮਨ ਵਿੱਚ ਬਿਠਾ ਲਿਆ ਸੀ ਕਿ ਇਸ ਦੇ ਵਰਗਾ ਹੀ ਹੈਂਡਸਮ ਪਤੀ ਚਾਹੀਦਾ ਹੈ। ਉਸ ਨੇ ਆਪਣੀ ਮਾਂ ਮਲਕੀਤ ਕੌਰ ਨੂੰ ਕਿਹਾ, ਮੰਮੀ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਸਹੇਲੀ ਜਸਵੀਰ ਕੌਰ ਆਂਟੀ ਦਾ ਬੇਟਾ ਹੈ ਤਾਂ ਬਹੁਤ ਗਰੀਬ, ਪਰ ਬਹੁਤ ਹੈਂਡਸਮ ਹੈ। ਕਿਉਂ ਨਾ ਤੁਸੀਂ ਮੇਰਾ ਵਿਆਹ ਉਸ ਦੇ ਨਾਲ ਕਰ ਦਿਓ? ਵੈਸੇ ਵੀ ਤੁਹਾਨੂੰ ਘਰ ਜਵਾਈ ਚਾਹੀਦਾ ਹੈ ਤੇ ਉਹ ਗਰੀਬ ਹੈ ਤਾਂ ਆਸਾਨੀ ਨਾਲ ਇਸ ਰਿਸ਼ਤੇ ਲਈ ਮੰਨ ਜਾਵੇਗਾ। ਤੁਹਾਨੂੰ ਵੀ ਬੈਠੇ-ਬੈਠੇ ਹੀ ਘਰ ਜਵਾਈ ਮਿਲ ਜਾਵੇਗਾ ਤੇ ਮੈਨੂੰ ਲਖਵਿੰਦਰ। ਉਹ ਪੜ੍ਹਿਆ ਲਿਖਿਆ ਵੀ ਹੈ ਤੇ ਬਿਜ਼ਨਸ ਵੀ ਸੰਭਾਲ ਲਵੇਗਾ। ਹਰਲੀਨ ਦੀ ਗੱਲ ਮਲਕੀਤ ਕੌਰ ਦੇ ਮਨ ਵਿੱਚ ਘਰ ਕਰ ਗਈ। ਉਸਨੇ ਵੀ ਕਿਹਾ, ਗੱਲ ਤਾਂ ਤੂੰ ਸਹੀ ਕਹਿ ਰਹੀ ਹੈ। ਮੈਂ ਕੱਲ੍ਹ ਹੀ ਜਸਵੀਰ ਕੌਰ ਨਾਲ ਗੱਲ ਕਰਦੀ ਹਾਂ। ਅਗਲੇ ਦਿਨ ਮਲਕੀਤ ਕੌਰ ਨੇ ਮੇਰੇ ਘਰ ਆ ਕੇ ਕਿਹਾ, ਦੇਖ ਜਸਵੀਰ, ਮੈਨੂੰ ਘੁਮਾ ਫਿਰਾ ਕੇ ਗੱਲ ਕਰਨੀ ਨਹੀਂ ਆਉਂਦੀ। ਹਰਲੀਨ ਮੇਰੀ ਇਕਲੌਤੀ ਬੇਟੀ ਹੈ। ਮੇਰੇ ਕੋਲ ਕਰੋੜਾਂ ਦੀ ਪ੍ਰਾਪਰਟੀ ਹੈ। ਮੈਨੂੰ ਘਰ ਜਵਾਈ ਚਾਹੀਦਾ ਹੈ। ਮੇਰੀ ਬੇਟੀ ਨੂੰ ਤੇਰਾ ਬੇਟਾ ਬਹੁਤ ਚੰਗਾ ਲੱਗਿਆ। ਕੀ ਤੂੰ ਲਖਵਿੰਦਰ ਦਾ ਵਿਆਹ ਮੇਰੀ ਬੇਟੀ ਹਰਲੀਨ ਨਾਲ ਕਰੇਂਗੀ? ਦੇਖ, ਇਸ ਤਰ੍ਹਾਂ ਕਰਨ ਨਾਲ ਤੇਰਾ ਤੇ ਤੇਰੇ ਬੇਟੇ ਦਾ ਭਵਿੱਖ ਬਦਲ ਜਾਵੇਗਾ। ਮੈਂ ਇਹ ਸੁਣ ਕੇ ਹੈਰਾਨ ਹੋ ਗਈ। ਮੇਰੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਰਿਹਾ, ਕਿਉਂਕਿ ਮੈਂ ਤਾਂ ਪਹਿਲਾਂ ਹੀ ਚੰਗਾ ਦਾਜ ਲੈਣ ਵਾਲੀ ਨੂੰਹ ਦੇ ਸੁਪਨੇ ਸੰਜੋ ਕੇ ਬੈਠੀ ਸੀ। ਹੁਣ ਤਾਂ ਸੋਨੇ 'ਤੇ ਸੁਹਾਗਾ ਹੋ ਗਿਆ ਸੀ। ਮੈਂ ਜਲਦੀ ਉਸ ਨੂੰ ਕਿਹਾ, ਮੈਨੂੰ ਕੋਈ ਇਤਰਾਜ਼ ਨਹੀਂ ਹੈ ਤੇ ਲਖਵਿੰਦਰ ਨੂੰ ਵੀ ਕੋਈ ਸਮੱਸਿਆ ਨਹੀਂ ਹੋਵੇਗੀ ਇਸ ਰਿਸ਼ਤੇ ਤੋਂ। ਹਰਲੀਨ ਵਰਗੀ ਪਤਨੀ ਪਾਉਣਾ ਹਰ ਕਿਸੇ ਦੀ ਕਿਸਮਤ ਵਿੱਚ ਨਹੀਂ ਹੁੰਦਾ। ਲਖਵਿੰਦਰ ਨੂੰ ਆਉਣ ਦੇ, ਮੈਂ ਅੱਜ ਹੀ ਉਸ ਦੇ ਨਾਲ ਗੱਲ ਕਰਦੀ ਹਾਂ। ਸ਼ਾਮ ਨੂੰ ਲਖਵਿੰਦਰ ਜਦੋਂ ਕੋਚਿੰਗ ਸੈਂਟਰ ਤੋਂ ਘਰ ਆਇਆ ਤਾਂ ਮੈਂ ਕਿਹਾ, ਬੇਟਾ, ਅੱਜ ਮੇਰੀ ਸਹੇਲੀ ਮਲਕੀਤ ਕੌਰ ਆਈ ਸੀ। ਉਸ ਨੇ ਦੱਸਿਆ ਕਿ ਹਰਲੀਨ ਨੂੰ ਤੂੰ ਬਹੁਤ ਜ਼ਿਆਦਾ ਚੰਗਾ ਲੱਗਿਆ ਹੈ ਤੇ ਹੁਣ ਉਹ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ। ਮੈਂ ਇਸ ਤੋਂ ਅੱਗੇ ਕੁਝ ਕਹਿੰਦੀ ਕਿ ਉਸ ਤੋਂ ਪਹਿਲਾਂ ਹੀ ਲਖਵਿੰਦਰ ਬੋਲ ਪਿਆ ਕਿ ਇਹ ਤਾਂ ਬਹੁਤ ਚੰਗੀ ਗੱਲ ਹੈ ਮਾਂ, ਪਰ ਆਪਣੀ ਸਹੇਲੀ ਨੂੰ ਕਹਿ ਦੇ ਮੈਂ ਉਹਨਾਂ ਦੀ ਬੇਟੀ ਨਾਲ ਵਿਆਹ ਨਹੀਂ ਕਰਵਾ ਸਕਦਾ। ਲਖਵਿੰਦਰ ਦੇ ਮੂੰਹ ਵਿੱਚੋਂ ਇਹ ਸੁਣ ਕੇ ਮੈਂ ਹੈਰਾਨ ਹੋ ਗਈ। ਮੈਂ ਕਿਹਾ, ਕਿਉਂ ਨਹੀਂ ਕਰਵਾ ਸਕਦਾ ਤੂੰ ਉਸ ਨਾਲ ਵਿਆਹ? ਉਹ ਪੈਸੇ ਵਾਲੀ ਹੈ, ਸਾਡੀਆਂ ਸਾਰੀਆਂ ਤਕਲੀਫਾਂ ਦੂਰ ਹੋ ਜਾਣਗੀਆਂ। ਤੈਨੂੰ ਇਹ ਮਾਮੂਲੀ ਜਿਹੀ ਨੌਕਰੀ ਵੀ ਨਹੀਂ ਕਰਨੀ ਪਵੇਗੀ। ਤਾਂ ਲਖਵਿੰਦਰ ਨੇ ਕਿਹਾ, ਮਾਂ, ਮੈਂ ਸਿਮਰ ਨੂੰ ਪਿਆਰ ਕਰਦਾ ਹਾਂ ਤੇ ਉਸੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਉਹ ਮੇਰੇ ਕਾਲਜ ਵਿੱਚ ਪੜ੍ਹਦੀ ਸੀ, ਹੁਣ ਇੱਕ ਸਕੂਲ ਵਿੱਚ ਪੜ੍ਹਾਉਂਦੀ ਹੈ। ਉਸ ਦੇ ਮਾਂ-ਪਿਓ ਨਹੀਂ ਹਨ ਅਤੇ ਉਸ ਦੇ ਭਰਾ ਭਰਜਾਈ ਨੇ ਉਸ ਨੂੰ ਨੌਕਰਾਣੀ ਬਣਾ ਕੇ ਰੱਖ ਦਿੱਤਾ ਹੈ। ਇਸ ਲਈ ਉਹ ਹੋਸਟਲ ਵਿੱਚ ਰਹਿੰਦੀ ਹੈ। ਸਿਮਰ ਗਰੀਬ ਜ਼ਰੂਰ ਹੈ, ਪਰ ਦਿਲ ਦੀ ਬਹੁਤ ਚੰਗੀ ਹੈ। ਬੇਟੇ ਦੇ ਮੂੰਹ ਵਿੱਚੋਂ ਇਹ ਸੁਣ ਕੇ ਮੈਂ ਗੁੱਸੇ ਵਿੱਚ ਕਿਹਾ, ਤੂੰ ਇਸ ਘਰ ਵਿੱਚ ਆਈ ਹੋਈ ਲਕਸ਼ਮੀ ਨੂੰ ਛੱਡ ਕੇ ਕਿਸੇ ਭਿਖਾਰਨ ਨੂੰ ਘਰ ਲਿਆਉਣਾ ਚਾਹੁੰਦਾ ਹੈ। ਦੇਖ, ਇਹ ਪਿਆਰ ਵਿਆਰ ਚਾਰ ਦਿਨ ਦਾ ਵਿਖਾਵਾ ਹੁੰਦਾ ਹੈ। ਭੁੱਲ ਜਾ ਉਸ ਸਿਮਰ ਨੂੰ ਤੇ ਹਰਲੀਨ ਨਾਲ ਵਿਆਹ ਕਰਵਾ ਲੈ ਅਤੇ ਆਪਣਾ ਜੀਵਨ ਸਵਾਰ ਲੈ।
ਇੰਨਾ ਸੁਣਦੇ ਹੀ ਲਖਵਿੰਦਰ ਨੇ ਗੁੱਸੇ ਵਿੱਚ ਕਿਹਾ, ਮਾਂ, ਮੈਂ ਤਾਂ ਉਸੇ ਨਾਲ ਵਿਆਹ ਕਰਵਾਊਂਗਾ, ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ ਹੈ ਤੇ ਹੁਣ ਤੁਸੀਂ ਮੈਨੂੰ ਇਸ ਬਾਰੇ ਵਿੱਚ ਕੋਈ ਗੱਲ ਨਾ ਕਹੋ ਤਾਂ ਚੰਗਾ ਹੈ। ਇਹ ਕਹਿ ਕੇ ਉਹ ਘਰ ਤੋਂ ਬਾਹਰ ਚਲਾ ਗਿਆ। ਮੇਰੇ ਅਰਮਾਨਾਂ 'ਤੇ ਪਾਣੀ ਫਿਰ ਗਿਆ। ਹੁਣ ਕੀ ਕਰਾਂ, ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਆਪਣੀ ਸਹੇਲੀ ਮਲਕੀਤ ਕੌਰ ਨੂੰ ਫੋਨ ਕਰਕੇ ਦੱਸਿਆ ਕਿ ਮੇਰੇ ਬੇਟੇ ਦੀਆਂ ਅੱਖਾਂ 'ਤੇ ਤਾਂ ਸਿਮਰ ਨਾਮ ਦੇ ਪਿਆਰ ਦੀ ਪੱਟੀ ਬੰਨ੍ਹੀ ਗਈ ਹੈ, ਉਹ ਕੁਝ ਦੇਖਣਾ ਸੁਣਨਾ ਨਹੀਂ ਚਾਹੁੰਦਾ। ਇਹ ਸੁਣ ਕੇ ਮਲਕੀਤ ਕੌਰ ਦਾ ਦਿਲ ਟੁੱਟ ਗਿਆ, ਕਿਉਂਕਿ ਅੱਜ ਤੱਕ ਉਸਨੇ ਆਪਣੀ ਧੀ ਦੀ ਹਰ ਇੱਛਾ ਪੂਰੀ ਕੀਤੀ ਸੀ, ਪਰ ਅੱਜ ਉਹ ਕੁਝ ਕਰ ਨਹੀਂ ਪਾ ਰਹੀ ਸੀ। ਮੈਂ ਹਮੇਸ਼ਾ ਤੋਂ ਇੱਕ ਅਮੀਰ ਨੂੰਹ ਦੀ ਇੱਛਾ ਰੱਖਦੀ ਸੀ ਤੇ ਮੇਰੇ ਇਹ ਅਰਮਾਨ ਵੀ ਪੂਰੇ ਹੋਣ ਵਾਲੇ ਸੀ, ਜੇ ਮੇਰਾ ਬੇਟਾ ਤੇਰੇ ਨਾਲ ਵਿਆਹ ਨਾ ਕਰਵਾ ਕੇ ਹਰਲੀਨ ਨਾਲ ਵਿਆਹ ਕਰਵਾ ਲੈਂਦਾ ਤਾਂ, ਪਰ ਉਸਨੇ ਮੇਰੀ ਗੱਲ ਨਾ ਮੰਨ ਕੇ ਤੇਰੇ ਨਾਲ ਵਿਆਹ ਕਰਵਾ ਲਿਆ ਤੇ ਤੈਨੂੰ ਘਰ ਲੈ ਆਇਆ। ਇਸ ਲਈ ਤੂੰ ਮੈਨੂੰ ਇੱਕ ਅੱਖ ਨਹੀਂ ਭਾਉਂਦੀ ਸੀ। ਮੈਂ ਜਦੋਂ ਵੀ ਲਖਵਿੰਦਰ ਨਾਲ ਤੇਰੇ ਬਾਰੇ ਵਿੱਚ ਕੁਝ ਗੱਲ ਕਰਦੀ ਤਾਂ ਉਹ ਹਮੇਸ਼ਾ ਤੇਰਾ ਹੀ ਪੱਖ ਲੈਂਦਾ। ਮੈਂ ਹਮੇਸ਼ਾ ਇਸੇ ਉਧੇੜ-ਬੁਣ ਵਿੱਚ ਰਹਿੰਦੀ ਕਿ ਤੈਨੂੰ ਕਿਵੇਂ ਇਸ ਘਰ 'ਚੋਂ ਕੱਢਾਂ। ਤਾਂ ਇੱਕ ਦਿਨ ਮੈਂ ਲਖਵਿੰਦਰ ਤੇ ਤੇਰੇ ਵਿੱਚ ਮਨਤਾਰ ਨੂੰ ਲੈ ਕੇ ਹੋ ਰਹੀ ਬਹਿਸ ਨੂੰ ਸੁਣ ਲਿਆ। ਲਖਵਿੰਦਰ ਨੂੰ ਜੋ ਤੇਰੇ 'ਤੇ ਥੋੜ੍ਹਾ ਜਿਹਾ ਸ਼ੱਕ ਸੀ, ਉਸ ਨੂੰ ਮੈਂ ਯਕੀਨ ਵਿੱਚ ਬਦਲਣਾ ਸ਼ੁਰੂ ਕਰ ਦਿੱਤਾ। ਮੈਨੂੰ ਇਸ ਗੱਲ 'ਤੇ ਲਖਵਿੰਦਰ ਨੂੰ ਭੜਕਾਉਣ ਦਾ ਮੌਕਾ ਮਿਲ ਗਿਆ। ਮੈਂ ਰੋਜ਼ ਲਖਵਿੰਦਰ ਨੂੰ ਕਹਿੰਦੀ, ਅੱਜ ਕੱਲ੍ਹ ਸਿਮਰ ਦਾ ਚਾਲ ਚੱਲਣ ਕੁਝ ਠੀਕ ਨਹੀਂ ਹੈ, ਫੋਨ 'ਤੇ ਮੁੰਡਿਆਂ ਨਾਲ ਗੱਲਾਂ ਕਰਦੀ ਰਹਿੰਦੀ ਹੈ। ਪਰ ਲਖਵਿੰਦਰ ਨੇ ਮੇਰੀ ਗੱਲ 'ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਜਿਸ ਦਿਨ ਤੂੰ ਬਰਥਡੇ ਪਾਰਟੀ 'ਤੇ ਗਈ ਸੀ, ਉਸ ਦਿਨ ਮੈਂ ਮੇਰੀ ਸਹੇਲੀ ਨੂੰ ਦੱਸ ਦਿੱਤਾ ਕਿ ਸਿਮਰ ਬਰਥਡੇ ਪਾਰਟੀ ਵਿੱਚ ਜਾਣ ਦੇ ਲਈ ਕਹਿ ਰਹੀ ਸੀ, ਤੂੰ ਸ਼ਾਮ ਨੂੰ ਆ ਕੇ ਮੇਰੇ ਬੇਟੇ ਦੇ ਸਾਹਮਣੇ ਉਸ ਦੇ ਬਾਰੇ ਵਿੱਚ ਝੂਠ ਸੱਚ ਬੋਲ ਦੇਵੀਂ। ਸ਼ਾਮ ਨੂੰ ਲਖਵਿੰਦਰ ਦੇ ਘਰੇ ਆਉਂਦੇ ਹੀ ਮਲਕੀਤ ਕੌਰ ਵੀ ਮੇਰੇ ਘਰ ਆ ਗਈ ਤੇ ਲੂਣ ਮਿਰਚਾਂ ਲਗਾ ਕੇ ਗੱਲਾਂ ਕਰਨ ਲੱਗੀ। ਅੱਜ ਮੈਂ ਤੇਰੀ ਨੂੰਹ ਨੂੰ ਇੱਕ ਮੁੰਡੇ ਨਾਲ ਸ਼ਾਪਿੰਗ ਮਾਲ ਵਿੱਚ ਦੇਖਿਆ ਸੀ। ਇੱਕ ਦੂਜੇ ਦੇ ਬਹੁਤ ਕਰੀਬ ਬੈਠੇ ਸੀ ਤੇ ਇੱਕ ਹੀ ਪਲੇਟ ਵਿੱਚ ਨਾਸ਼ਤਾ ਕਰ ਰਹੇ ਸੀ। ਇੰਜ ਲੱਗ ਰਿਹਾ ਸੀ ਕਿ ਜਿਵੇਂ ਉਹਨਾਂ ਦਾ ਆਪਸ ਵਿੱਚ ਪ੍ਰੇਮ ਪ੍ਰਸੰਗ ਚੱਲ ਰਿਹਾ ਹੈ। ਲਖਵਿੰਦਰ ਵੀ ਸਾਰੀਆਂ ਗੱਲਾਂ ਸੁਣ ਰਿਹਾ ਸੀ, ਪਰ ਉਹ ਅਣਸੁਣੀਆਂ ਕਰਕੇ ਆਪਣੇ ਕਮਰੇ ਵਿੱਚ ਚਲਾ ਗਿਆ। ਮਲਕੀਤ ਕੌਰ ਦੇ ਜਾਣ ਤੋਂ ਬਾਅਦ ਮੈਂ ਮੌਕੇ ਦਾ ਫਾਇਦਾ ਚੱਕਦੇ ਹੋਏ ਲਖਵਿੰਦਰ ਦੇ ਕਮਰੇ ਦੇ ਕੋਲ ਜਾ ਕੇ ਬੁੜਬੁੜਾਉਣ ਲੱਗੀ ਕਿ ਬਹੂ ਅੱਜ-ਕੱਲ੍ਹ ਬਿਨਾਂ ਦੱਸੇ ਬਣ ਠਣ ਕੇ ਕਿਸੇ ਦੇ ਨਾਲ ਵੀ ਚਲੀ ਜਾਂਦੀ ਹੈ, ਪਰ ਕਿਸੇ ਦੇ ਮੁੰਡੇ ਦੇ ਨਾਲ ਐਸ਼ਪ੍ਰਸਤੀ ਕਰਨ ਜਾਂਦੀ ਹੈ, ਇਹ ਨਹੀਂ ਸੋਚਿਆ ਸੀ। ਹੇ ਰੱਬਾ, ਇਹੀ ਮਿਲੀ ਸੀ ਇਸ ਘਰ ਦੀ ਨੂੰਹ ਬਣਾਉਣ ਦੇ ਲਈ। ਇੰਨਾ ਕਹਿ ਕੇ ਮੈਂ ਉੱਥੋਂ ਬਾਹਰ ਆ ਗਈ ਤੇ ਜਿਵੇਂ ਹੀ ਤੂੰ ਘਰ ਵਿੱਚ ਆਈ ਤਾਂ ਤੁਹਾਡਾ ਦੋਵਾਂ ਦਾ ਝਗੜਾ ਸ਼ੁਰੂ ਹੋ ਗਿਆ ਤੇ ਤੂੰ ਘਰ ਛੱਡ ਕੇ ਚਲੀ ਗਈ। ਇਹ ਦੇਖ ਕੇ ਮੇਰੇ ਸਾਰੇ ਅਰਮਾਨ ਪੂਰੇ ਹੋ ਗਏ ਤੇ ਤੇਰੇ ਤੋਂ ਪਿੱਛਾ ਛੁੱਟ ਗਿਆ।
ਪਰ ਇਸ ਸਭ ਵਿੱਚ ਲਖਵਿੰਦਰ ਦੀ ਕੋਈ ਗਲਤੀ ਨਹੀਂ ਹੈ। ਮੈਂ ਹੀ ਤੇਰੀ ਦੋਸ਼ੀ ਹਾਂ, ਮੈਨੂੰ ਮਾਫ਼ ਕਰ ਦੇ ਬੇਟਾ। ਕਹਿੰਦੇ-ਕਹਿੰਦੇ ਜਸਵੀਰ ਕੌਰ ਉੱਚੀ-ਉੱਚੀ ਰੋਣ ਲੱਗੀ। ਇਹ ਸਭ ਸੁਣ ਕੇ ਸਿਮਰ ਹੈਰਾਨ ਹੋ ਗਈ। ਉਸਨੇ ਕਿਹਾ, ਮੰਮੀ ਜੀ, ਜਿੰਨੀ ਗਲਤੀ ਤੁਹਾਡੀ ਹੈ, ਓਨੀ ਹੀ ਗਲਤੀ ਤੁਹਾਡੇ ਬੇਟੇ ਲਖਵਿੰਦਰ ਦੀ ਵੀ ਹੈ। ਉਸ ਨੂੰ ਮੇਰੇ 'ਤੇ ਭਰੋਸਾ ਹੀ ਨਹੀਂ ਸੀ। ਬਿਨਾਂ ਸੋਚੇ ਸਮਝੇ ਹੀ ਮੈਨੂੰ ਘਰ ਤੋਂ ਜਾਣ ਨੂੰ ਕਹਿ ਦਿੱਤਾ ਤੇ ਉਸ ਤੋਂ ਬਾਅਦ ਉਸਨੇ ਪਲਟ ਕੇ ਮੈਨੂੰ ਕਦੇ ਲੱਭਿਆ ਤੱਕ ਨਹੀਂ। ਸ਼ਰਮ ਆਉਂਦੀ ਹੈ ਮੈਨੂੰ ਆਪਣੇ ਆਪ 'ਤੇ ਕਿ ਮੈਂ ਅਜਿਹੇ ਇਨਸਾਨ ਨੂੰ ਪਹਿਚਾਣ ਨਹੀਂ ਸਕੀ। ਜਸਵੀਰ ਕੌਰ ਨੇ ਕਿਹਾ, ਅੱਛਾ ਬੇਟਾ, ਮੈਂ ਚੱਲਦੀ ਹਾਂ। ਤੂੰ ਹਮੇਸ਼ਾ ਆਪਣੇ ਪਤੀ ਅਤੇ ਬੇਟੀ ਦੇ ਨਾਲ ਖੁਸ਼ ਰਹੀਂ। ਇਹ ਸੁਣ ਕੇ ਸਿਮਰ ਦੀਆਂ ਅੱਖਾਂ ਭਰ ਆਈਆਂ ਅਤੇ ਉਸਨੇ ਕਿਹਾ, ਕੀ ਕਿਹਾ ਤੁਸੀਂ? ਪਤੀ? ਕਿਹੜਾ ਪਤੀ? ਮੈਂ ਅਜੇ ਤੱਕ ਕੋਈ ਵਿਆਹ ਨਹੀਂ ਕਰਵਾਇਆ ਹੈ। ਮੈਂ ਤੁਹਾਡੇ ਬੇਟੇ ਵਰਗੀ ਨਹੀਂ ਹਾਂ। ਉਸ ਦੀ ਗੱਲ ਸੁਣ ਕੇ ਜਸਵੀਰ ਕੌਰ ਜੀ ਹੈਰਾਨ ਹੋ ਕੇ ਬੋਲੀ, ਤਾਂ ਫਿਰ ਉਹ ਬੱਚੀ ਤੇ ਇਹ ਆਲੀਸ਼ਾਨ ਘਰ ਕਿਸ ਦਾ ਹੈ? ਸਿਮਰ ਨੇ ਕਿਹਾ, ਇਹ ਸਭ ਸਮੇਂ ਦੀ ਖੇਡ ਹੈ। ਇਹ ਘਰ ਮੇਰਾ ਹੈ ਤੇ ਮੇਰੀ ਮਿਹਨਤ ਦਾ ਫਲ ਹੈ ਅਤੇ ਉਹ ਜਸਲੀਨ ਮੇਰੀ ਹੀ ਬੇਟੀ ਹੈ। ਇਹ ਸੁਣ ਕੇ ਜਸਵੀਰ ਕੌਰ ਦੀਆਂ ਅੱਖਾਂ ਭਰ ਆਈਆਂ। ਉਹ ਹੌਲੀ ਜਿਹੇ ਬੋਲੀ, ਕੀ ਉਹ ਬੱਚੀ ਮੇਰੀ ਪੋਤੀ ਹੈ? ਸਿਮਰ ਨੇ ਕਿਹਾ, ਹਾਂ, ਪਰ ਉਸ ਨੂੰ ਪੋਤੀ ਕਹਿਣ ਦਾ ਅਧਿਕਾਰ ਹੁਣ ਤੁਸੀਂ ਗਵਾ ਚੁੱਕੇ ਹੋ। ਤਾਂ ਜਸਵੀਰ ਕੌਰ ਜੀ ਨੇ ਅੱਖਾਂ ਪੂੰਝਦੇ ਹੋਏ ਕਿਹਾ, ਫਿਰ ਜਦੋਂ ਲਖਵਿੰਦਰ ਨੇ ਤੈਨੂੰ ਘਰ ਚੋਂ ਨਿਕਲ ਜਾਣ ਨੂੰ ਕਿਹਾ ਤਾਂ ਤੂੰ ਕਿਉਂ ਨਹੀਂ ਦੱਸਿਆ? ਸਿਮਰ ਨੇ ਕਿਹਾ, ਉਸ ਸਮੇਂ ਮੈਨੂੰ ਨਹੀਂ ਪਤਾ ਸੀ ਕਿ ਮੈਂ ਪ੍ਰੈਗਨੈਂਟ ਹਾਂ। ਮੈਨੂੰ ਇਹ ਗੱਲ ਪੂਰੇ ਇੱਕ ਮਹੀਨੇ ਬਾਅਦ ਪਤਾ ਲੱਗੀ। ਇਹ ਜਾਣ ਕੇ ਮੈਂ ਬਹੁਤ ਖੁਸ਼ ਹੋਈ ਸੀ। ਇਹ ਖੁਸ਼ਖਬਰੀ ਮੈਂ ਲਖਵਿੰਦਰ ਨੂੰ ਦੇਣ ਘਰ ਵੀ ਆਈ ਸੀ। ਮੈਂ ਜਾਣਦੀ ਸੀ ਇਸ ਖੁਸ਼ਖਬਰੀ ਨੂੰ ਸੁਣ ਕੇ ਲਖਵਿੰਦਰ ਵੀ ਬਹੁਤ ਖੁਸ਼ ਹੋਵੇਗਾ ਤੇ ਸਾਡੇ ਦੋਵਾਂ ਦੇ ਵਿਚਲੀ ਸਾਰੀ ਗਲਤਫਹਿਮੀ ਖਤਮ ਹੋ ਜਾਵੇਗੀ। ਪਰ ਜਿਵੇਂ ਹੀ ਮੈਂ ਅੰਦਰ ਜਾਣ ਲੱਗੀ ਤਾਂ ਮੈਂ ਲਖਵਿੰਦਰ ਤੇ ਹਰਲੀਨ ਦੇ ਹੱਸਣ ਦੀਆਂ ਆਵਾਜ਼ਾਂ ਸੁਣੀਆਂ। ਉੱਥੇ ਤੁਸੀਂ ਸਭ ਬੈਠ ਕੇ ਗੱਲਾਂ ਕਰ ਰਹੇ ਸੀ। ਲਖਵਿੰਦਰ ਤੇ ਹਰਲੀਨ ਦੇ ਵਿਆਹ ਦੀ ਗੱਲ ਚੱਲ ਰਹੀ ਸੀ। ਮੈਂ ਹਰਲੀਨ ਨੂੰ ਕਹਿੰਦੇ ਹੋਏ ਸੁਣਿਆ ਕਿ ਜਲਦੀ ਉਸ ਨੂੰ ਤਲਾਕ ਦੇ ਦੇ, ਫਿਰ ਆਪਾਂ ਵਿਆਹ ਕਰਵਾ ਲਵਾਂਗੇ। ਤਾਂ ਲਖਵਿੰਦਰ ਨੇ ਹੱਸ ਕੇ ਕਿਹਾ, ਵਿਆਹ ਕਿਹੜੀ ਰਜਿਸਟਰੀ ਕਰਵਾਈ ਹੈ ਜੋ ਤਲਾਕ ਦੇਣਾ ਪਵੇ? ਇਸ ਤਰ੍ਹਾਂ ਹੀ ਸਧਾਰਨ ਤਰੀਕੇ ਨਾਲ ਵਿਆਹ ਹੋਇਆ ਸੀ, ਕੋਈ ਦਿੱਕਤ ਨਹੀਂ ਹੋਵੇਗੀ। ਉਹ ਤਾਂ ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਸੀ ਜੋ ਮੈਂ ਪਹਿਲਾਂ ਤੇਰਾ ਰਿਸ਼ਤਾ ਠੁਕਰਾ ਦਿੱਤਾ ਤੇ ਉਸ ਕਰੈਕਟਰਲੈਸ ਕੁੜੀ ਨਾਲ ਵਿਆਹ ਕਰਵਾ ਲਿਆ ਸੀ। ਲਖਵਿੰਦਰ ਦੇ ਮੂੰਹ ਵਿੱਚੋਂ ਅਜਿਹੀਆਂ ਗੱਲਾਂ ਸੁਣ ਕੇ ਮੈਂ ਚੁੱਪਚਾਪ ਉੱਥੋਂ ਵਾਪਸ ਚਲੀ ਗਈ ਤੇ ਮੇਰਾ ਦਿਲ ਲਖਵਿੰਦਰ ਦੇ ਲਈ ਨਫ਼ਰਤ ਨਾਲ ਭਰ ਗਿਆ। ਇਸ 'ਤੇ ਜਸਵੀਰ ਕੌਰ ਜੀ ਨੇ ਕਿਹਾ, ਪਰ ਤੈਨੂੰ ਇੱਕ ਵਾਰ ਦੱਸਣਾ ਤਾਂ ਚਾਹੀਦਾ ਸੀ। ਸਿਮਰ ਨੇ ਕਿਹਾ, ਜੇ ਮੈਂ ਦੱਸ ਦਿੰਦੀ ਤਾਂ ਲਖਵਿੰਦਰ ਮੇਰੇ ਬੱਚੇ ਨੂੰ ਨਜਾਇਜ਼ ਕਹਿ ਦਿੰਦਾ ਤਾਂ ਮੈਂ ਕੀ ਕਰਦੀ? ਕਦੋਂ ਤੱਕ ਉਸ ਨੂੰ ਆਪਣੀ ਪਵਿੱਤਰਤਾ ਦਾ ਯਕੀਨ ਦਿਵਾਉਂਦੀ ਤੇ ਫਿਰ ਇੱਕ ਵਾਰ ਜੇ ਭਰੋਸਾ ਟੁੱਟ ਜਾਵੇ ਤਾਂ ਉਸ 'ਤੇ ਯਕੀਨ ਕਰਨਾ ਮੁਸ਼ਕਲ ਹੋ ਜਾਂਦਾ ਹੈ। ਇਸ ਲਈ ਮੈਂ ਪਿੱਛੇ ਮੁੜ ਕੇ ਕਦੇ ਨਹੀਂ ਦੇਖਿਆ ਤੇ ਆਪਣੀ ਸਹੇਲੀ ਦੇ ਘਰ ਚਲੀ ਗਈ ਤੇ ਉਸਦੇ ਪਾਪਾ ਦੀ ਕੰਪਨੀ ਵਿੱਚ ਨੌਕਰੀ ਕਰਨ ਲੱਗੀ। ਹੌਲੀ-ਹੌਲੀ ਇਹਨਾਂ 6 ਸਾਲਾਂ ਵਿੱਚ ਮਿਹਨਤ ਕਰਕੇ ਇਸ ਮੰਜ਼ਿਲ 'ਤੇ ਪਹੁੰਚ ਗਈ।
ਕਿਉਂਕਿ ਮੈਂ ਆਪਣੀ ਬੇਟੀ ਨੂੰ ਉਸ ਗਰੀਬੀ ਵਿੱਚ ਨਹੀਂ ਦੇਖਣਾ ਚਾਹੁੰਦੀ ਸੀ ਜਿਸ ਗਰੀਬੀ ਵਿੱਚੋਂ ਮੈਂ ਲੰਘੀ ਸੀ। ਇਹ ਸੁਣ ਕੇ ਜਸਵੀਰ ਕੌਰ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਕੁਝ ਦੇਰ ਕਮਰੇ ਵਿੱਚ ਖਾਮੋਸ਼ੀ ਛਾਈ ਰਹੀ। ਫਿਰ ਜਸਵੀਰ ਕੌਰ ਨੇ ਕਿਹਾ, ਸਿਮਰ ਬੇਟਾ, ਇੱਕ ਵਾਰ ਮੈਂ ਆਪਣੀ ਪੋਤੀ ਨੂੰ ਮਿਲ ਕੇ ਉਸ ਨੂੰ ਗਲੇ ਨਾਲ ਲਗਾਉਣਾ ਚਾਹੁੰਦੀ ਹਾਂ। ਉਸ ਤੋਂ ਬਾਅਦ ਤੈਨੂੰ ਆਪਣੀ ਸ਼ਕਲ ਕਦੇ ਨਹੀਂ ਦਿਖਾਊਂਗੀ। ਤਾਂ ਸਿਮਰ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਜਸਵੀਰ ਕੌਰ ਜੀ ਜਸਲੀਨ ਦੇ ਕੋਲ ਜਾ ਕੇ ਉਸ ਨੂੰ ਗਲੇ ਨਾਲ ਲਗਾ ਕੇ ਰੋਣ ਲੱਗੀ ਤੇ ਫਿਰ ਹੰਝੂ ਪੂੰਝਦੇ ਹੋਏ ਉੱਥੋਂ ਜਾਣ ਲੱਗੀ। ਜਸਲੀਨ ਨੇ ਕਿਹਾ, ਬਾਏ ਬਾਏ, ਕੱਲ੍ਹ ਫਿਰ ਖੇਡਣ ਆਇਓ। ਸਿਮਰ ਮਨ ਹੀ ਮਨ ਕੁਝ ਸੋਚ ਰਹੀ ਸੀ। ਉਸ ਨੇ ਪਿੱਛੋਂ ਆਵਾਜ਼ ਮਾਰਦੇ ਹੋਏ ਕਿਹਾ, ਚਾਹੇ ਤਾਂ ਤੁਸੀਂ ਹਮੇਸ਼ਾ ਦੇ ਲਈ ਇੱਥੇ ਰਹਿ ਸਕਦੇ ਹੋ ਤੇ ਜਸਲੀਨ ਦਾ ਖਿਆਲ ਰੱਖ ਸਕਦੇ ਹੋ, ਪਰ ਤੁਸੀਂ ਜਸਲੀਨ ਨੂੰ ਇਹ ਕਦੇ ਨਹੀਂ ਦੱਸੋਗੇ ਕਿ ਤੁਸੀਂ ਉਸਦੇ ਦਾਦੀ ਹੋ, ਕਿਉਂਕਿ ਮੈਂ ਆਪਣਾ ਅਤੀਤ ਮੇਰੀ ਬੇਟੀ ਨੂੰ ਕਦੇ ਨਹੀਂ ਦੱਸਣਾ ਚਾਹੁੰਦੀ। ਇਹ ਸੁਣ ਕੇ ਜਸਵੀਰ ਕੌਰ ਜੀ ਨੇ ਹੱਥ ਜੋੜ ਕੇ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਸਿਮਰ ਨੇ ਆਪਣੀ ਮੇਡ ਹਰਦੀਪ ਨੂੰ ਆਵਾਜ਼ ਮਾਰਦੇ ਹੋਏ ਕਿਹਾ, ਹਰਦੀਪ, ਮਾਂ ਜੀ ਨੂੰ ਉੱਪਰ ਦਾ ਕਮਰਾ ਦਿਖਾ ਦੇ, ਇਹਨਾਂ ਨੂੰ ਵਧੀਆ ਕੱਪੜੇ ਦੇ ਦੇ, ਹੁਣ ਤੋਂ ਇਹ ਇੱਥੇ ਜਸਲੀਨ ਦੀ ਦੇਖਭਾਲ ਕਰਨਗੇ। ਇਹ ਦੇਖ ਕੇ ਜਸਵੀਰ ਕੌਰ ਜੀ ਸੋਚਣ ਲੱਗੀ ਕਿ ਮੈਂ ਇਸ ਦੇ ਨਾਲ ਕਿੰਨਾ ਬੁਰਾ ਕੀਤਾ, ਇਹ ਚਾਹੁੰਦੀ ਤਾਂ ਮੈਨੂੰ ਇੱਥੋਂ ਭਜਾ ਸਕਦੀ ਸੀ, ਪਰ ਇਸ ਨੇ ਮੈਨੂੰ ਮਾਫ਼ ਕਰ ਦਿੱਤਾ। ਸੱਚਮੁੱਚ ਇਸ ਦਾ ਦਿਲ ਬਹੁਤ ਵੱਡਾ ਹੈ। ਮੇਰੇ ਬੇਟੇ ਤੋਂ ਤਾਂ ਲੱਖ ਗੁਣਾ ਚੰਗੀ ਮੇਰੀ ਨੂੰਹ ਹੈ, ਜਿਸ ਨੂੰ ਮੈਂ ਪਹਿਚਾਣ ਨਹੀਂ ਸਕੀ। ਸੱਚ ਕਹਿੰਦੇ ਹਨ ਲੋਕ, ਅਮੀਰ ਗਰੀਬ ਕੁਝ ਨਹੀਂ ਹੁੰਦਾ, ਇਨਸਾਨ ਨੂੰ ਦਿਲ ਤੋਂ ਅਮੀਰ ਹੋਣਾ ਚਾਹੀਦਾ ਹੈ। ਸੋਚਦੇ ਹੋਏ ਜਸਵੀਰ ਕੌਰ ਜੀ ਘਰ ਦੇ ਅੰਦਰ ਆ ਗਈ ਤੇ ਆਪਣੀ ਨੂੰਹ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੀ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਹਾਂ ਦੋਸਤੋ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਹੋਰ ਵੀ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਪਰਿਵਾਰਕ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।